ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਬਹੁਤ ਨਿੱਘਾ ਸਵਾਗਤ ਹੈ ਜੀ। ਅੱਜ ਅਸੀਂ 15 ਅਕਤੂਬਰ 2025 ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਪਾਵਨ ਮੁਖਵਾਕ ਆਇਆ ਹੈ, ਉਸ ਤੇ ਗੁਰੂ ਕਿਰਪਾ ਨਾਲ ਕੁਝ ਵਿਚਾਰ ਸਾਂਝੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਜੋ ਅੱਜ ਦਾ ਪਾਵਨ ਹੁਕਮਨਾਮਾ ਹੈ, ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਹੁਤ ਪਿਆਰੀ ਬਾਣੀ ਹੈ। ਆਸਾ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ Ang 461 ਉੱਤੇ ਸੁਸ਼ੋਭਿਤ ਹੈ ਜੀ। ਆਓ ਸਭ ਤੋਂ ਪਹਿਲਾਂ ਮਿਲ ਕੇ ਬੜੀ ਸ਼ਰਧਾ ਨਾਲ ਬਾਣੀ ਦਾ ਪਾਠ ਸਰਵਣ ਕਰੀਏ, ਫਿਰ ਇਸ ਦੇ ਅਰਥ ਸਮਝਣ ਦਾ ਯਤਨ ਕਰਾਂਗੇ ਜੀ।
ਜੀ ਬਿਲਕੁਲ। ਆਸਾ ਮਹੱਲਾ ਪੰਜਵਾਂ। ਦਿਨ ਰਾਤ ਕਮਾਇੜੋ ਸੋ ਆਇਓ ਮਾਥੇ।
ਹਾਂਜੀ, ਇਸ ਤੁਕ ਵਿੱਚ ਗੁਰੂ ਸਾਹਿਬ ਬਹੁਤ ਹੀ ਸਪਸ਼ਟ ਕਰ ਰਹੇ ਨੇ। ਕਹਿੰਦੇ ਨੇ, ਹੇ ਭਾਈ, ਜੋ ਕੁਝ ਵੀ ਅਸੀਂ ਦਿਨ ਰਾਤ ਕਮਾਉਂਦੇ ਹਾਂ, ਮਤਲਬ ਚੰਗੇ ਜਾਂ ਮਾੜੇ ਕੰਮ ਕਰਦੇ ਹਾਂ, ਉਹ ਸਭ ਇੱਕ ਸੰਸਕਾਰ ਬਣ ਕੇ, ਇੱਕ ਲੇਖਾ ਬਣ ਕੇ ਸਾਡੇ ਮੱਥੇ ਤੇ ਆ ਜਾਂਦਾ ਹੈ, ਯਾਨੀ ਸਾਡੇ ਮਨ ਵਿੱਚ ਉਕਰਿਆ ਜਾਂਦਾ ਹੈ।
ਅੱਛਾ, ਮਤਲਬ ਹਰ ਕਰਮ ਦਾ ਅਸਰ ਸਿੱਧਾ ਸਾਡੇ ਅੰਦਰ ਦਰਜ ਹੋ ਰਿਹਾ ਹੈ। ਪਰਮਾਤਮਾ ਕੋਲੋਂ ਅਸੀਂ ਇਹ ਕੰਮ ਲੁਕਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਉਹ ਤਾਂ ਹਰ ਵੇਲੇ ਨਾਲ ਹੀ ਹੈ, ਉਹ ਸਭ ਕੁਝ ਵੇਖ ਰਿਹਾ ਹੈ।
ਬਿਲਕੁਲ ਜੀ, ਕੋਈ ਪਰਦਾ ਨਹੀਂ ਉਸ ਅੱਗੇ। ਇਸੇ ਲਈ ਅਗਲੀ ਤੁਕ ਹੋਰ ਵੀ ਜ਼ੋਰ ਦਿੰਦੀ ਹੈ ਇਸ ਗੱਲ ਤੇ, ਸੰਗ ਦੇਖੈ ਕਰਨ ਹਾਰਾ, ਕਾਇ ਪਾਪ ਕਮਾਈਐ।
ਹਾਂਜੀ, ਜਦੋਂ ਉਹ ਕਰਨਹਾਰ, ਸਭ ਨੂੰ ਬਣਾਉਣ ਵਾਲਾ ਪ੍ਰਭੂ ਆਪ ਸਾਡੇ ਨਾਲ ਰਹਿ ਕੇ ਸਭ ਕੁਝ ਵੇਖ ਰਿਹਾ ਹੈ, ਤਾਂ ਫਿਰ ਪਾਪ ਕਮਾਉਣ ਦੀ ਲੋੜ ਹੀ ਕੀ ਹੈ? ਫਿਰ ਕਿਉਂ ਐਵੇਂ ਗਲਤ ਪਾਸੇ ਜਾਈਏ?
ਗੁਰੂ ਸਾਹਿਬ ਸਵਾਲ ਪੁੱਛ ਕੇ ਸਾਨੂੰ ਝੰਜੋੜ ਰਹੇ ਨੇ ਤੇ ਫਿਰ ਉਸ ਦਾ ਹੱਲ, ਸਹੀ ਰਸਤਾ ਵੀ ਦੱਸਦੇ ਨੇ। ਸੁਕ੍ਰਿਤ ਕੀਜੈ ਨਾਮ ਲੀਜੈ, ਨਰਕ ਮੂਲ ਨ ਜਾਈਐ।
ਹਾਂਜੀ, ਰਸਤਾ ਬਹੁਤ ਸਾਫ਼ ਹੈ। ਸੁਕ੍ਰਿਤ ਕਰੋ, ਮਤਲਬ ਨੇਕ ਕੰਮ, ਭਲੇ ਕੰਮ ਕਰੋ ਤੇ ਨਾਲ ਹੀ ਪ੍ਰਭੂ ਦਾ ਨਾਮ ਜਪੋ।
ਬਿਲਕੁਲ, ਇਹ ਦੋਵੇਂ ਚੀਜ਼ਾਂ, ਨੇਕੀ ਤੇ ਨਾਮ, ਜਦੋਂ ਇਹ ਹੋਣ ਜੀਵਨ 'ਚ, ਤਾਂ ਫਿਰ ਨਰਕਾਂ 'ਚ, ਮਤਲਬ ਦੁੱਖਾਂ ਤਕਲੀਫਾਂ 'ਚ ਪੈਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ।
ਆਠ ਪਹਰ ਹਰ ਨਾਮ ਸਿਮਰੋ, ਚਲੈ ਤੇਰੇ ਸਾਥੇ। ਪ੍ਰਭੂ ਦਾ NaamSimran ਕਰਨਾ ਚਾਹੀਦਾ ਹੈ, ਕਿਉਂਕਿ ਇਹੀ ਨਾਮ ਹੈ ਜਿਹੜਾ ਅੰਤ ਵੇਲੇ ਤੇਰੇ ਨਾਲ ਜਾਣਾ ਹੈ, ਹੋਰ ਕੁਝ ਨਹੀਂ।
ਤੇ ਇਸ NaamSimran ਲਈ, ਇਸ ਰਸਤੇ ਤੇ ਚੱਲਣ ਲਈ ਸਭ ਤੋਂ ਵਧੀਆ ਸਾਥ ਕਿਹੜਾ ਹੈ?
ਭਜੋ SaadhSangat ਸਦਾ, ਨਾਨਕ ਮਿਟੇ ਦੂਖਾ ਕਮਾਤੇ।
ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਤੇ ਗੁਰੂ ਅਰਜਨ ਦੇਵ ਸਾਹਿਬ ਫਰਮਾਉਂਦੇ ਨੇ, ਹੇ ਭਾਈ, ਸਦਾ ਸਾਧ ਸੰਗਤ ਵਿੱਚ ਜੁੜ ਕੇ ਪ੍ਰਭੂ ਦਾ ਭਜਨ ਕਰ, ਕਿਉਂਕਿ ਸਾਧ ਸੰਗਤ ਦੀ ਐਸੀ ਬਰਕਤ ਹੈ ਕਿ ਪਹਿਲਾਂ ਕੀਤੇ ਹੋਏ ਪਾਪ, ਜੋ ਦੁੱਖ ਕਮਾਏ ਨੇ, ਉਹ ਵੀ ਮਿਟ ਜਾਂਦੇ ਨੇ।
ਵਾਹ, ਸਾਧ ਸੰਗਤ ਦੀ ਕਿੰਨੀ ਵੱਡੀ ਮਹੱਤਤਾ ਹੈ। ਇੱਕ ਤਰ੍ਹਾਂ ਨਾਲ ਸੁਰੱਖਿਆ ਕਵਚ ਹੈ।
ਬਿਲਕੁਲ ਜੀ, ਸਹੀ ਰਸਤੇ ਤੇ ਰੱਖਦੀ ਹੈ।
ਪਰ ਅਗਲੇ ਬੰਦ ਵਿੱਚ ਗੁਰੂ ਸਾਹਿਬ ਉਹਨਾਂ ਤੇ ਚੋਟ ਕਰਦੇ ਨੇ ਜੋ ਇਹ ਸੱਚਾਈ ਭੁੱਲ ਜਾਂਦੇ ਨੇ।
ਹਾਂਜੀ, ਅੱਗੇ ਫਰਮਾਉਂਦੇ ਨੇ, ਵਲਵੰਚ ਕਰ ਉਦਰ ਪਰੇ ਮੂਰਖ ਗਵਾਰਾ।
ਦੇਖੋ ਕਿੰਨੇ ਸਖਤ ਸ਼ਬਦ ਵਰਤੇ ਨੇ। ਹੇ ਮੂਰਖ ਅਣਜਾਣ ਜੀਵ, ਤੂੰ ਠੱਗੀ ਫਰੇਬ ਕਰਕੇ, ਧੋਖਾਧੜੀ ਕਰਕੇ ਆਪਣਾ ਪੇਟ ਭਰਦਾ ਹੈ।
ਇਹ ਕਿੰਨੀ ਅਣਜਾਣਪਣਾ ਹੈ, ਕਿਉਂਕਿ ਅਸਲੀਅਤ ਤਾਂ ਇਹ ਹੈ, ਸਭ ਕੁਝ ਦੇ ਰਿਹਾ ਹਰ ਦੇਵਨ ਹਾਰਾ।
ਹਾਂਜੀ, ਤੂੰ ਇਹ ਭੁੱਲ ਗਿਆ ਕਿ ਉਹ ਦੇਵਣਹਾਰਾ ਹਰੀ, ਉਹ ਦਾਤਾਰ ਪ੍ਰਭੂ ਤਾਂ ਆਪ ਹੀ ਸਭ ਨੂੰ ਸਭ ਕੁਝ ਦੇ ਰਿਹਾ ਹੈ। ਉਸ ਦੇ ਭੰਡਾਰੇ ਅਮੁੱਕ ਨੇ, ਫਿਰ ਇਹ ਠੱਗੀ, ਇਹ ਫਰੇਬ ਕਿਸ ਲਈ?
ਇਹ ਅਸਲ 'ਚ ਪ੍ਰਭੂ ਤੇ ਭਰੋਸੇ ਦੀ ਕਮੀ ਹੈ।
ਬਿਲਕੁਲ, ਤਾਂ ਹੀ ਅੱਗੇ ਕਹਿੰਦੇ ਨੇ, ਦਾਤਾਰ ਸਦਾ ਦਿਆਲ ਸੁਆਮੀ ਕਾਇ ਮਨ ਹੋ ਵਿਸਾਰੀਏ।
ਉਹ ਮਾਲਕ, ਉਹ ਦਾਤਾਰ ਤਾਂ ਹਮੇਸ਼ਾ ਦਇਆ ਕਰਨ ਵਾਲਾ ਹੈ, ਕਿਰਪਾਲੂ ਹੈ, ਫਿਰ ਉਸ ਨੂੰ ਮਨ 'ਚ ਕਿਉਂ ਭੁਲਾ ਦਿੱਤਾ? ਉਸ ਨੂੰ ਕਿਉਂ ਵਿਸਾਰ ਦਿੱਤਾ?
ਉਸ ਨੂੰ ਯਾਦ ਰੱਖਣਾ ਚਾਹੀਦਾ ਹੈ। ਤੇ ਫਿਰ ਉਹੀ ਹੱਲ, ਉਹੀ ਰਸਤਾ ਦੁਬਾਰਾ ਦੱਸਿਆ।
ਹਾਂਜੀ, ਫਿਰ ਉਹੀ ਗੱਲ ਆ ਗਈ, ਮਿਲ ਸਾਧ ਸੰਗੇ ਭਜ ਨਿਸੰਗੇ, ਕੁਲ ਸਮੂਹਾ ਤਾਰੀਏ।
ਦੇਖੋ, ਫਿਰ ਸਾਧ ਸੰਗਤ ਦੀ ਗੱਲ, ਬਿਨਾਂ ਕਿਸੇ ਝਿਜਕ ਦੇ ਨਿਸੰਗ ਹੋ ਕੇ ਸਾਧ ਸੰਗਤ ਵਿੱਚ ਮਿਲ ਤੇ ਪ੍ਰਭੂ ਦਾ ਨਾਮ ਜਪ, ਤੇ ਇਸ ਦਾ ਫਲ ਦੇਖੋ ਕਿੰਨਾ ਵੱਡਾ ਹੈ। ਸਿਰਫ ਤੂੰ ਨਹੀਂ, ਤੇਰੀਆਂ ਸਾਰੀਆਂ ਕੁੱਲਾਂ, ਤੇਰਾ ਸਾਰਾ ਪਰਿਵਾਰ, ਪੀੜ੍ਹੀਆਂ ਤਰ ਜਾਂਦੀਆਂ ਨੇ।
ਕਿੰਨੀ ਵੱਡੀ ਦਾਤ ਹੈ SaadhSangat ਦੀ।
ਬਹੁਤ ਵੱਡੀ। ਤੇ ਨਾਮ ਦਾ ਆਸਰਾ ਸਿਰਫ ਸਾਡੇ ਲਈ ਨਹੀਂ, ਸਿੱਧ ਸਾਧਿਕ ਦੇਵ ਮੁਨੀ ਜਨ ਭਗਤ ਨਾਮ ਆਧਾਰਾ।
ਉਹਨਾਂ ਸਾਰਿਆਂ ਦਾ ਆਸਰਾ, ਉਹਨਾਂ ਸਭ ਦਾ ਸਹਾਰਾ ਵੀ ਪ੍ਰਭੂ ਦਾ ਨਾਮ ਹੀ ਹੈ।
ਨਾਮ ਤੋਂ ਬਿਨਾਂ ਕਿਸੇ ਦਾ ਗੁਜ਼ਾਰਾ ਨਹੀਂ।
ਤੇ ਅੰਤ ਵਿੱਚ ਸਾਰੀ ਗੱਲ ਦਾ ਨਿਚੋੜ, ਬਿਨਵੰਤ ਨਾਨਕ ਸਦਾ ਭਜੀਐ ਪ੍ਰਭੂ ਇੱਕ ਕਰਨਹਾਰਾ।
ਗੁਰੂ ਸਾਹਿਬ ਨਾਨਕ ਨਾਮ ਦੀ ਮੋਹਰ ਲਾ ਕੇ ਬੇਨਤੀ ਕਰਦੇ ਨੇ ਕਿ ਸਦਾ, ਹਮੇਸ਼ਾ ਉਸ ਇੱਕ ਪ੍ਰਭੂ ਦਾ ਭਜਨ ਕਰਨਾ ਚਾਹੀਦਾ ਹੈ ਜਿਹੜਾ ਸਭ ਦਾ ਕਰਨ ਵਾਲਾ ਹੈ, ਸਭ ਦਾ ਕਰਤਾਰ ਹੈ, ਹੋਰ ਕੋਈ ਨਹੀਂ।
ਵਾਹ, ਬਹੁਤ ਹੀ ਕਮਾਲ ਦਾ ਉਪਦੇਸ਼ ਹੈ ਜੀ। ਸਾਧ ਸੰਗਤ ਜੀ, ਅੱਜ ਦੇ ਇਸ ਪਾਵਨ ਹੁਕਮਨਾਮੇ ਰਾਹੀਂ ਗੁਰੂ ਸਾਹਿਬ ਨੇ ਸਾਨੂੰ ਸਾਡੇ ਕਰਮਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਇਆ ਹੈ।
ਹਾਂਜੀ, ਤੇ ਇਹ ਵੀ ਕਿ ਪ੍ਰਭੂ ਹਰ ਵੇਲੇ ਸਾਡੇ ਨਾਲ ਹੈ, ਸਭ ਦੇਖ ਰਿਹਾ ਹੈ।
ਇਸ ਲਈ ਰਸਤਾ ਸਾਫ਼ ਹੈ, ਨੇਕ ਕਮਾਈ ਕਰਨੀ, ਨਾਮ ਸਿਮਰਨਾ ਤੇ SaadhSangat ਕਰਨੀ, ਇਹੀ ਸਹੀ ਜੀਵਨ ਮਾਰਗ ਹੈ।
ਬਿਲਕੁਲ ਜੀ। ਇਹ ਹੁਕਮਨਾਮਾ ਸਾਨੂੰ ਧੋਖੇ ਫਰੇਬ ਵਾਲਾ ਜੀਵਨ ਛੱਡ ਕੇ ਉਸ ਦਾਤਾਰ ਪ੍ਰਭੂ ਤੇ ਭਰੋਸਾ ਰੱਖਣ ਲਈ ਕਹਿੰਦਾ ਹੈ। ਜਦੋਂ ਇਹ ਸਮਝ ਆ ਜਾਵੇ ਕਿ ਦੇਣ ਵਾਲਾ ਉਹ ਆਪ ਹੈ ਤੇ ਉਹ ਸਭ ਦੇਖਦਾ ਹੈ, ਤਾਂ ਫਿਰ ਮਨੁੱਖ ਦੇ ਜੀਵਨ 'ਚ ਨਿਮਰਤਾ ਆਉਂਦੀ ਹੈ, ਸੱਚਾਈ ਆਉਂਦੀ ਹੈ, ਸੰਤੋਖ ਆਉਂਦਾ ਹੈ।
ਹਾਂਜੀ, ਤੇ ਇਹੀ ਅਸਲ 'ਚ ਚੜ੍ਹਦੀ ਕਲਾ ਹੈ। ਸਾਧ ਸੰਗਤ ਜੀ, ਪਾਠ ਕਰਦਿਆਂ, ਅਰਥ ਜਾਂ ਵਿਚਾਰ ਸਾਂਝੀ ਕਰਦਿਆਂ ਸਾਡੇ ਕੋਲੋਂ ਬਹੁਤ ਭੁੱਲਾਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਸਾਨੂੰ ਖਿਮਾ ਕਰਨਾ ਜੀ।
ਹਾਂ, ਖਿਮਾ ਦੇ ਜਾਚਕ ਹਾਂ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਸਿੱਧੀ ਰੂਹਾਨੀ ਅਗਵਾਈ ਲਈ ਹਮੇਸ਼ਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜੀਏ। ਵਾਹਿਗੁਰੂ ਸਭ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਸਭ ਨੂੰ ਤੰਦਰੁਸਤੀ ਬਖਸ਼ਣ, ਨਾਮ ਦੀ ਦਾਤ ਦੇਣ ਤੇ ਚੜ੍ਹਦੀ ਕਲਾ 'ਚ ਰੱਖਣ।
ਜੀ, ਤੇ ਇਸ ਨਿਮਾਣੀ ਜਿਹੀ ਸੇਵਾ ਨੂੰ ਹੋਰ ਸੰਗਤਾਂ ਤੱਕ ਪਹੁੰਚਾਉਣ ਲਈ ਇਸ ਵਿਚਾਰ ਨੂੰ ਵੱਧ ਤੋਂ ਵੱਧ ਸਾਂਝਾ ਕਰਨ ਦੀ ਕਿਰਪਾਲਤਾ ਕਰਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।